ਸਾਰਿਆਂ ਨੂੰ ਦੁੱਖ ਲੱਗ ਰਿਹਾ ਵਾ, ਸਿਹਤਯਾਬੀ ਲਈ ਲੰਬੀਆਂ ਅਰਦਾਸਾਂ ਹੋਈਆਂ। ਤੁਹਾਨੂੰ ਜਦੋਂ ਖਬਰ ਮਿਲੀ, ਕਿੱਦਾਂ ਲੱਗਾ?
ਐਕਚੁਅਲੀ ਪਹਿਲਾਂ ਕੁਝ ਦਿਨ ਪਹਿਲਾਂ ਖਬਰ ਆਈ ਕਿ ਉਹ is no ਮੋਰ, ਬੜਾ ਦੁੱਖ ਲੱਗਿਆ। ਫਿਰ ਮਨ ਨੂੰ ਤਸੱਲੀ ਜਿਹੀ ਹੋਈ ਕਿ ਨਹੀਂ ਜੀ, ਉਹ ਠੀਕ ਨੇ। ਘਰ ਆ ਕੇ ਉਹਨਾਂ ਨੇ ਇੱਕ ਦੋ ਦਿਨ ਥੋੜ੍ਹੀ ਬਹੁਤ ਗੱਲਬਾਤ ਵੀ ਕੀਤੀ ਤਾਂ ਮਨ 'ਚ ਹੌਸਲਾ ਜਿਹਾ ਹੋ ਗਿਆ ਕਿ ਠੀਕ ਹੋ ਜਾਣਗੇ। ਦੇਖੋ, ਦੁੱਖ ਤਾਂ ਲੱਗਦਾ ਹੀ ਹੈ ਕਿ ਇੰਨਾ ਬੜੀ ਸ਼ਖਸੀਅਤ, ਧਰਮਿੰਦਰ ਦਾ ਨਾਮ ਲੈ ਕੇ ਹੀ ਲੋਕੀ ਕਈ ਵਾਰੀ ਜਦੋਂ ਜੇ ਉਹਨਾਂ ਨੂੰ ਦੱਸਦੇ ਸੀ ਨਾ ਵੀ ਇੱਦਾਂ ਧਰਮਿੰਦਰ ਸਾਨੂੰ ਮਿਲੇ ਹੈ ਜਾਂ ਉਹਨਾਂ ਨੂੰ ਮੈਡੀਸਨ ਭੇਜੀ ਹੈ, ਤਾਂ ਇੰਨੇ 'ਚ ਹੀ ਬੜੇ ਲੋਕ ਖੁਸ਼ ਹੁੰਦੇ ਸੀ। ਉਹ ਬੜੇ ਕਰੇਜ਼ੀ ਹੁੰਦੇ ਸੀ ਵੀ ਕੀ ਗੱਲ ਹੋਈ, ਕਿਵੇਂ ਹੋਈ। ਜਿਹੜਾ ਇਨਸਾਨ ਬਿਲਕੁਲ ਡਾਊਨ ਟੂ ਅਰਥ ਹੋਵੇ, ਜਿਹਨੇ ਕਦੀ ਇਹ ਸੋਚਿਆ ਨਹੀਂ ਕਿ ਮੈਂ ਨਾ ਬੜਾ ਸੁਪਰਸਟਾਰ ਹਾਂ, ਪੰਜਾਬ ਨਾਲ ਜੁੜਿਆ ਰਹੇ, ਆਪਣੇ ਪਿਛੋਕੜ ਨਾਲ ਜੁੜਿਆ ਰਹੇ, ਸਾਰੇ ਪੰਜਾਬੀ ਨੂੰ ਬੜਾ ਦੁੱਖ ਲੱਗਿਆ। ਗਰਮੀਆਂ 'ਚ ਆਉਂਦੇ ਸੀ ਤਾਂ ਉਹਨਾਂ ਨੂੰ ਲੱਸੀ ਪੀਣੀ ਹੈ, ਉਹਨਾਂ ਨੇ ਪਰੌਂਠੇ ਖਾ ਲਏ ਅਤੇ ਉਸ ਤੋਂ ਬਾਅਦ ਕੋਈ ਕਰੇਲਿਆਂ ਦੀ ਸਬਜ਼ੀ ਬਣਾ ਲਈ। ਪੰਜਾਬ ਦੀਆਂ ਹਰ ਖਾਣ ਪਾਨ ਨਾਲ ਵੀ ਬੜਾ ਪਿਆਰ ਸੀ ਉਹਨਾਂ ਦਾ।
ਤੁਹਾਡੀ ਮੁਲਾਕਾਤ ਉਹਨਾਂ ਦੇ ਨਾਲ ਕਦੋਂ ਹੋਈ, ਕਿਸ ਤਰ੍ਹਾਂ ਹੋਈ?
ਮੈਂ ਚੰਡੀਗੜ੍ਹ ਪ੍ਰੈਕਟਿਸ ਕਰਦਾ ਸੀ, ਮੇਰੇ ਕੋਲ ਉਸ ਵੇਲੇ ਫੋਨ ਨਹੀਂ ਸੀਗਾ। ਸਾਡੇ ਸਾਹਮਣੇ ਨਾ ਇੱਕ ਕਿਸੇ ਦੇ ਘਰ ਫੋਨ ਸੀਗਾ, ਉੱਥੇ ਉਹ ਤੋਂ ਟਰੰਕ ਕਾਲ ਆਈ ਕਿ ਇੱਦਾਂ ਨਾ ਧਰਮਿੰਦਰ ਬੰਬੇ ਤੋਂ ਡਾਕਟਰ ਲਲਿਤ ਸੂਦ ਨਾਲ ਗੱਲ ਕਰਨਾ ਚਾਹਣਗੇ, ਉਹਨਾਂ ਨੂੰ ਪੰਦਰਾਂ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਬੁਲਾ ਲਓ। ਜੋ ਮੈਂ ਗਿਆ, ਉੱਥੇ ਲੋਕੀ ਗੱਲਾਂ ਕਰੀ ਜਾਣ, ਉਹ ਕਹਿੰਦੇ ਯਾਰ ਤੂੰ ਮੇਰੀ ਡਾਕਟਰ ਨਾਲ ਗੱਲ ਕਰਾਓ। ਅਤੇ ਮੈਂ ਉਹਨਾਂ ਨੂੰ ਦੋ ਮੈਡੀਸਨ ਦੱਸਤੀਆਂ, ਮੈਨੂੰ ਹੁਣ ਪਤਾ ਨਹੀਂ ਉਸ ਤੋਂ ਬਾਅਦ ਫਰਕ ਪਿਆ ਜਾਂ ਨਹੀਂ ਪਿਆ, ਲੇਕਿਨ ਉਸ ਤੋਂ ਬਾਅਦ ਮੈਨੂੰ ਉਹ ਜੈਨ ਸਾਹਿਬ ਮਿਲੇ, ਕਹਿੰਦੇ ਯਾਰ ਉਹ ਦਵਾਈ ਬੜੀ ਫਿੱਟ ਬੈਠੀ ਉਹਨਾਂ ਨੂੰ। ਰਾਤ ਨੂੰ ਬਕਾਇਦਾ ਮਹਿਫਿਲ ਲੱਗਦੀ ਸੀ ਅਤੇ ਮਹਿਫਿਲ ਦੇ ਵਿੱਚ ਉਹ ਜੇ ਉਹਨਾਂ ਨੂੰ ਕਹਿਣਾ ਵੀ ਤੁਸੀਂ ਕਿਹੜਾ ਬ੍ਰੈਂਡ ਪੀਣਾ, ਕਹਿੰਦੇ ਯਾਰ ਜਿੱਥੇ ਚਾਰ ਪੰਜ ਦੋਸਤ ਮਿਲ ਜਾਣ ਉਹੀ ਬ੍ਰੈਂਡ ਹੈ, ਸਿਰੇ ਘੁਮਾਉਣਾ ਕਹਿੰਦੇ। ਡਰਿੰਕ ਕਰਨ ਤੋਂ ਬਾਅਦ ਉਹਨੂੰ ਬੜਾ ਸ਼ੌਕ ਹੁੰਦਾ ਸੀ, ਯਾਰ ਮੈਂ ਸ਼ਹਿਰ ਦਾ ਚੱਕਰ ਲਾਉਣਾ। ਫਿਰ ਉਹ ਗੱਡੀ 'ਚ ਬੈਠ ਕੇ, ਲੋਟੇ ਨਾਲ ਬੈਠ ਕੇ, ਫਿਰ ਇੱਥੇ ਪਹਿਲਾਂ ਜਦੋਂ ਦੀਪਕ ਸਿਨੇਮੇ ਕੋਲ ਪਹੁੰਚਣਾ, ਕਹਿੰਦੇ ਯਾਰ ਇਹਨੇ ਮੈਨੂੰ ਟਿਕਟ ਨਹੀਂ ਦਿੱਤੀ ਸੀ। ਮੈਂ ਉਹਨੂੰ ਕਿਹਾ ਵੀ ਦੇਖ ਵੀ ਮੈਂ ਨਾ ਹੀਰੋ ਬਣੂੰਗਾ ਤਾਂ ਮੈਂ ਇੱਥੇ ਮੇਰਾ ਪੋਸਟਰ ਲੱਗੂਗਾ ਉੱਪਰ। ਮਤਲਬ ਤੁਹਾਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਕਿ ਉਹ ਇਤਨੇ ਬੜੇ ਹੀਰੋ ਹੈ ਜਾਂ ਸੁਪਰਸਟਾਰ ਹੈ। ਤੁਹਾਨੂੰ ਕੁਝ ਦੇ ਟਾਈਮ ਤੋਂ ਬਾਅਦ ਲੱਗਦਾ ਸੀ ਕਿ ਜਿੱਦਾਂ ਸਾਡੇ ਆਪਣੇ ਦੋਸਤਾਂ ਦੀ ਤਰ੍ਹਾਂ ਹੀ ਨੇ। ਅਤੇ ਇੱਕ ਦਿਨ ਮੈਂ ਫਿਰ ਕਾਰ 'ਤੇ ਜਾ ਰਿਹਾ ਸੀਗਾ ਅਤੇ ਬਾਰ ਬਾਰ ਕੋਈ ਫੋਨ ਆਈ ਜਾਵੇ, ਆਈ ਜਾਵੇ। ਮੈਂ ਮੈਂ ਨਾ ਕਾਰ ਨੋਰਮਲੀ ਕਾਰ ਚਲਾਉਂਦੇ, ਡਰਾਈਵ ਕਰਦੇ ਕਦੀ ਮੋਬਾਈਲ ਚਲਾਉਂਦਾ ਨਹੀਂ ਹੈ, ਸੁਣਦਾ ਨਹੀਂ। ਮੈਂ ਸਾਈਡ 'ਤੇ ਲਗਾਈ ਤਾਂ ਮੈਨੂੰ ਵਾਹਿਗੁਰੂ ਕਹਿੰਦੇ ਯਾਰ ਭਾਅ ਜੀ ਨੇ, ਕਹਿੰਦੇ ਮੈਂ ਤਾਂ ਆਪਣੇ ਪੁੱਤਰ ਦਾ thank you ਕਰਨਾ। ਤਾਂ ਮੈਨੂੰ ਮੈਂ ਕਿਤੇ ਨਬਜ਼ ਦੇਖ ਲਈ, ਨਬਜ਼ ਦੇਖ ਕੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਤੁਹਾਨੂੰ ਇਹ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਹੈ। ਕਹਿੰਦੇ ਯਾਰ ਕਮਾਲ ਹੈ, ਹੁਣ ਡਾਕਟਰ ਵੀ ਨਬਜ਼ ਦੇਖ ਲੈਂਦੇ। ਮੈਂ ਕਿਹਾ ਨਹੀਂ ਜੀ, ਉਹ ਕੋਈ ਆਚਾਰਿਆ ਸੀਗੇ, ਉਹ ਮੇਰੇ ਕੋਲ ਸਟੇਅ ਕੀਤਾ ਸੀ, ਉਹਨਾਂ ਨੇ ਮੈਨੂੰ ਥੋੜ੍ਹਾ ਸਮਝਾਇਆ ਸੀ।
ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੀ ਤੁਹਾਨੂੰ ਉਹਨਾਂ ਕੋਲ, ਉਹਨਾਂ ਫੈਮਿਲੀ ਤੋਂ ਸਿੱਖਣ ਵਾਲੀ ਹੈ, ਉਹ ਹੈ ਜੁਆਇੰਟ ਫੈਮਿਲੀ। ਕਿ ਮਹਿਸੂਸ ਨਹੀਂ ਹੁੰਦਾ ਸੀਗਾ ਵੀ ਤੁਸੀਂ ਕਿਤੇ ਫਿਲਮ ਇੰਡਸਟਰੀ ਵਾਲੇ ਦੇ ਘਰ 'ਚ ਬੈਠੇ ਹੋ।
ਲਾਸਟ ਮੁਲਾਕਾਤ ਤੁਹਾਡੀ ਕਦੋਂ ਹੋਈ ਉਹਨਾਂ ਨਾਲ, ਕਦੋਂ ਗੱਲਬਾਤ ਲਾਸਟ ਹੋਈ ਹੈ?
ਲਾਸਟ ਤਾਂ ਮੈਂ ਕੋਵਿਡ ਤੋਂ ਪਹਿਲਾਂ ਹੀ ਮਿਲਿਆ ਸੀ ਉਹਨਾਂ ਨੂੰ। ਉਸ ਤੋਂ ਬਾਅਦ ਤਾਂ ਕਿਉਂਕਿ ਉਹ ਆਪ ਹੀ ਆਉਣਾ ਘੱਟ ਗਏ, ਕਿਉਂਕਿ ਉਹਨਾਂ ਥੋੜ੍ਹੀ ਉਹਨਾਂ ਦੀ ਜੁਆਇੰਟ ਦੀ ਪ੍ਰੋਬਲਮ ਸ਼ੁਰੂ ਹੋ ਗਈ ਸੀ ਅਤੇ ਸਨੀ ਥੋੜ੍ਹਾ ਕਹਿੰਦੇ ਸੀ ਵੀ ਤੁਸੀਂ ਨਾ ਹੁਣ ਜ਼ਿਆਦਾ ਨਾ ਜਾਇਆ ਕਰੋ। ਤੁਸੀਂ ਉਹਨਾਂ ਕੋਲ ਬੈਠੇ ਸ਼ੇਰੋ ਸ਼ਾਇਰੀ, ਕਿਆ ਗਜ਼ਬ ਦੀ ਸ਼ੇਰੋ ਸ਼ਾਇਰੀ ਕਰਦੇ ਸੀਗੇ। ਉਹਨਾਂ ਨੇ ਬਹੁਤ ਸਾਰੇ ਸ਼ੇਰ ਤਾਂ ਆਪ ਵੀ ਲਿਖੇ ਹੋਏ ਸੀਗੇ। ਉਹਨਾਂ ਨੂੰ ਕੋਈ ਵੀ, ਜਿਸ ਤਰ੍ਹਾਂ ਉਹਨਾਂ ਦੇ ਦੋਸਤ ਯਾਰ ਸੀਗੇ, ਕਹਿੰਦੇ ਯਾਰ ਬਾਪੂ ਜੀ ਨਾਲ ਪ੍ਰੋਬਲਮ ਹੈਗੀ ਹੈ, ਅਤੇ ਅਸੀਂ ਉਹਨਾਂ ਨੂੰ ਕਹਿੰਦੇ ਸੀ ਵੀ ਤੁਸੀਂ ਇਹ ਮੈਡੀਸਨ ਖਾ ਲਓ, ਔਰ ਬੜੇ ਟਰਸਟ ਦੇ ਨਾਲ ਹੋਮਪੈਥਿਕ ਦਵਾਈ ਖਾਂਦੇ ਸੀ।
ਲੱਗਦਾ ਕਿ ਹਾਂ ਵੀ ਇੱਕ ਉਹ ਇੱਕ ਉਹ ਦੋਸਤ, ਇੱਕ ਉਹ ਆਪਣਾ ਵੈਲ ਵਿਸ਼ਰ ਜਿਹੜਾ ਜਿਹਦੇ ਨਾਲ ਹਮੇਸ਼ਾ ਬੰਦਾ ਦਿਲ ਖੋਲ੍ਹ ਕੇ ਗੱਲਾਂ ਕਰਦਾ ਸੀ, ਅੱਜ ਉਹ ਹਮੇਸ਼ਾ ਲਈ ਸਾਡੇ ਤੋਂ ਵਿਛੜ ਗਏ ਨੇ।
ਦੁੱਖ ਕਿਉਂ ਨਹੀਂ ਲੱਗਦਾ? ਐਡੀ ਵੱਡੀ ਸ਼ਖਸੀਅਤ, ਲੋਕੀ ਤਾਂ ਉਹਨਾਂ ਦੀ ਇੱਕ ਝਲਕ ਨੂੰ ਤਰਸਦੇ ਹੈ। ਜਦੋਂ ਅਸੀਂ ਉਹਨਾਂ ਨਾਲ ਰੂਬਰੂ ਹੁੰਦੇ ਸੀ, ਉਹਨਾਂ ਨਾਲ ਬੈਠਦੇ ਸੀਗੇ, ਬਹੁਤ ਕੁਝ ਸਿੱਖਣ ਦਾ ਮੌਕਾ ਮਿਲਦਾ ਸੀ। ਪੰਜਾਬ ਦਾ ਤਾਂ ਤੁਸੀਂ ਪੁੱਛੋ ਨਾ, ਬਸ ਉਹਨਾਂ ਦੀ ਪਿਛੋਕੜ, ਉਹਨਾਂ ਨੂੰ ਪੰਜਾਬੀਅਤ ਇੰਨੀ ਕੁ ਜ਼ਿਆਦਾ ਉਹਨਾਂ ਦੇ ਦਿਲ 'ਚ ਸੀ, ਉਹਨਾਂ ਦੀ ਰੂਹ 'ਚ ਸੀ, ਉਹਨਾਂ ਦੇ ਜਜ਼ਬੇ 'ਚ ਸੀਗੀ ਕਿ ਬਸ ਕੋਈ ਕਹਿ ਦੇ ਨਾ ਵੀ ਉਹ ਲੁਧਿਆਣੇ ਤੋਂ ਆ, ਉਹਨਾਂ ਦੇ ਕਦੇ ਤੁਸੀਂ ਬੰਬੇ ਜਾਓ ਨਾ, ਉਹਨਾਂ ਨੂੰ ਦੱਸੋ ਵੀ ਅਸੀਂ ਲੁਧਿਆਣੇ ਤੋਂ ਜਾਂ ਪੰਜਾਬ ਤੋਂ, ਉਹ ਜ਼ਰੂਰ ਮਿਲਦੇ ਸੀ।
ਬਾਲੀਵੁੱਡ ਦੇ ਸੁਪਰਸਟਾਰ ਤੇ ਹੀ-ਮੈਨ ਦੇ ਨਾਮ ਨਾਲ ਜਾਣੇ ਜਾਂਦੇ ਐਕਟਰ ਧਰਮਿੰਦਰ ਦੀ ਮੌਤ ਦੀ ਖਬਰ ਸੁਣ ਕੇ ਉਹਨਾਂ ਦੇ ਚਾਹਣ ਵਾਲੇ, ਪਰਿਵਾਰ ਵਾਲੇ, ਫੈਨਸ ਸਾਰੇ ਹੀ ਦੁਖੀ ਹੈ। ਲੁਧਿਆਣਾ ਦੇ ਨਾਲ ਉਹਨਾਂ ਦਾ ਖਾਸ ਪਿਆਰ ਸੀ। ਸਾਹਨੇਵਾਲ ਉਹਨਾਂ ਦਾ ਉਹ ਗਾਉਂ ਸੀਗਾ ਜਿੱਥੇ ਉਹਨਾਂ ਦਾ ਬਚਪਨ ਅਤੇ ਜਵਾਨੀ ਬੀਤੀ, ਪਰ ਲੁਧਿਆਣਾ ਉਹਨਾਂ ਦੀ ਉਹ ਕਰਮ ਭੂਮੀ ਰਹੀ ਹੈ ਜਿੱਥੇ ਦੀ ਉਹ ਬੰਬੇ ਵਾਸਤੇ ਗਏ ਨੇ। ਤੇ ਲੁਧਿਆਣਾ ਦੇ ਕਈ ਲੋਕ ਐਸੇ ਨੇ ਜਿਨ੍ਹਾਂ ਦਾ ਧਰਮਿੰਦਰ ਦੇ ਨਾਲ ਬਹੁਤ ਨੇੜ ਦਾ ਰਿਸ਼ਤਾ ਰਿਹਾ। ਸਾਡੇ ਨਾਲ ਮੌਜੂਦ ਨੇ ਡਾਕਟਰ ਲਲਿਤ ਸੂਦ, ਜਿਨ੍ਹਾਂ ਦੇ ਨਾਲ ਬਹੁਤ ਖਾਸਾ ਯਾਰਾਨਾ ਵੀ ਰਿਹਾ ਤੇ ਉਹਨਾਂ ਦੀਆਂ ਦਵਾਈਆਂ ਜਿਹੜੀਆਂ ਵਾ ਲੁਧਿਆਣਾ ਤੋਂ ਬੰਬੇ ਧਰਮਿੰਦਰ ਨੂੰ ਜਾਂਦੀਆਂ ਵੀ ਰਹੀਆਂ। ਗੱਲਬਾਤ ਕਰ ਲੈਂਦੇ ਹਾਂ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਪੰਜਾਬ ਦੇ ਪੁੱਤ ਦੀ ਮੌਤ ਦੀ ਖਬਰ ਸੁਣ ਕੇ ਸਾਰਿਆਂ ਨੂੰ ਦੁੱਖ ਲੱਗ ਰਿਹਾ ਵਾ, ਸਿਹਤਯਾਬੀ ਲਈ ਲੰਬੀਆਂ ਅਰਦਾਸਾਂ ਹੋਈਆਂ, ਤੁਹਾਨੂੰ ਜਦੋਂ ਖਬਰ ਮਿਲੀ ਕਿੱਦਾਂ ਲੱਗ?
ਐਕਚੁਅਲੀ ਪਹਿਲਾਂ ਕੁਝ ਦਿਨ ਪਹਿਲਾਂ ਖਬਰ ਆਈ ਕਿ ਉਹ is no ਮੋਰ, ਬੜਾ ਦੁੱਖ ਲੱਗਿਆ। ਫਿਰ ਮਨ ਨੂੰ ਤਸੱਲੀ ਜਿਹੀ ਹੋਈ ਕਿ ਨਹੀਂ ਜੀ ਉਹ ਠੀਕ ਨੇ। ਅਤੇ ਉਸ ਤੋਂ ਬਾਅਦ ਉਹ ਘਰ ਵੀ ਆਏ ਹੈ। ਘਰ ਆ ਕੇ ਉਹਨਾਂ ਨੇ ਇੱਕ ਦੋ ਦਿਨ ਥੋੜ੍ਹੀ ਬਹੁਤ ਗੱਲਬਾਤ ਵੀ ਕੀਤੀ, ਤਾਂ ਮਨ 'ਚ ਹੌਸਲਾ ਜਿਹਾ ਹੋ ਗਿਆ ਕਿ ਠੀਕ ਹੋ ਜਾਣਗੇ। ਪਰ ਸਡਨਲੀ ਇੱਕਦਮ ਜਦੋਂ ਪਤਾ ਲੱਗਿਆ ਕਿ ਉਹ ਇਸ ਦੁਨੀਆ 'ਚ ਨਹੀਂ ਰਹੇ, ਦੇਖੋ ਦੁੱਖ ਤਾਂ ਲੱਗਦਾ ਹੀ ਹੈ ਕਿ ਇੰਨਾ ਬੜੀ ਸ਼ਖਸੀਅਤ, ਜਿਹਨੂੰ ਕਿ ਮੈਂ ਇਕੱਲਾ ਨਹੀਂ, ਪੰਜਾਬ ਨਹੀਂ ਬਲਕਿ ਪੂਰੇ ਇੰਡੀਆ ਔਰ ਬਲਕਿ ਫੋਰਨ ਦੇ ਵਿੱਚ ਉਹਨਾਂ ਦੇ ਬਹੁਤ ਮਤਲਬ ਇੰਨਾ ਨਾਮ ਸੀਗਾ ਕਿ ਧਰਮਿੰਦਰ ਦਾ ਨਾਮ ਲੈ ਕੇ ਹੀ ਲੋਕ ਕਈ ਵਾਰੀ ਜਦੋਂ ਜੇ ਉਹਨਾਂ ਨੂੰ ਦੱਸਦੇ ਸੀ ਨਾ ਵੀ ਇੱਦਾਂ ਧਰਮਿੰਦਰ ਸਾਨੂੰ ਮਿਲੇ ਹੈ ਜਾਂ ਉਹਨਾਂ ਨੂੰ ਮੈਡੀਸਨ ਭੇਜੀ ਹੈ, ਤਾਂ ਇੰਨੇ 'ਚ ਹੀ ਬੜੇ ਲੋਕ ਖੁਸ਼ ਹੁੰਦੇ ਸੀ। ਉਹ ਬੜੇ ਕਰੇਜ਼ੀ ਹੁੰਦੇ ਸੀ ਵੀ ਕੀ ਗੱਲ ਹੋਈ, ਕਿਵੇਂ ਹੋਈ। ਬੜਾ ਦੁੱਖ ਲੱਗਿਆ ਕਿ ਵੀ ਉਹ ਚਲੇ ਗਏ ਦੁਨੀਆ 'ਚੋਂ, ਕਿਉਂਕਿ ਇੱਦਾਂ ਨਾ ਜਿਹੜਾ ਇਨਸਾਨ ਬਿਲਕੁਲ ਡਾਊਨ ਟੂ ਅਰਥ ਹੋਵੇ, ਜਿਹਨੇ ਕਦੀ ਇਹ ਸੋਚਿਆ ਹੀ ਨਹੀਂ ਕਿ ਮੈਂ ਨਾ ਬੜਾ ਸੁਪਰਸਟਾਰ ਹਾਂ, ਪੰਜਾਬ ਨਾਲ ਜੁੜਿਆ ਰਹੇ, ਆਪਣੇ ਪਿਛੋਕੜ ਨਾਲ ਜੁੜਿਆ ਰਹੇ, ਸਾਰੇ ਪੰਜਾਬੀ ਨੂੰ ਬੜਾ ਦੁੱਖ ਲੱਗਿਆ। ਹੁਣ ਸ਼ਾਇਦ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਹੀਰੋ, ਐਡੀ ਵੱਡੀ ਸ਼ਖਸੀਅਤ ਮੈਨੂੰ ਤਾਂ ਲੱਗਦਾ ਨਹੀਂ ਕੋਈ ਜ਼ਿੰਦਗੀ ਸਾਨੂੰ ਦੇਖਣ 'ਚ ਮਿਲੇਗੀ।
ਤਾਂ ਸਾਹਨੇਵਾਲ ਅਤੇ ਲੁਧਿਆਣਾ ਦੇ ਨਾਲ ਬੇਸ਼ੱਕ ਉਹ ਬੰਬੇ ਚਲੇ ਗਏ ਸੀਗੇ, ਕਾਫੀ ਸਾਲ ਤੋਂ ਉੱਥੇ ਹੀ ਰਹੇ ਸੀ, ਪਰ ਲੁਧਿਆਣਾ ਅਤੇ ਸਾਹਨੇਵਾਲ ਦੇ ਨਾਲ ਉਹਨਾਂ ਦਾ ਖਾਸ ਪ੍ਰੇਮ ਸੀਗਾ ਤੇ ਅਕਸਰ ਜਿਹੜਾ ਵਾ ਉਹ ਪ੍ਰੇਮ ਜਿਹੜਾ ਵਾ ਉਹਨਾਂ ਨੂੰ ਇੱਥੇ ਖਿੱਚ ਕੇ ਲਿਆਂਦਾ ਰਿਹਾ ਵਾ। ਤੁਹਾਡੀ ਮੁਲਾਕਾਤ ਉਹਨਾਂ ਦੇ ਨਾਲ ਕਦੋਂ ਹੋਈ, ਕਿਸ ਤਰ੍ਹਾਂ ਹੋਈ?
ਇੱਥੇ ਮਿਸਟਰ ਜੀ ਐਸ ਲੋਟੇ ਹੈ, ਬਹੁਤ ਬੜੇ ਇੰਡਸਟਰੀਲਿਸਟ ਹੈ। ਉਹ ਕਿਉਂਕਿ ਸਾਲ 'ਚ ਇੱਕ ਜਾਂ ਦੋ ਵਾਰ ਉਹਨਾਂ ਕੋਲ ਆਉਂਦੇ ਸੀ, ਕਈ ਸਾਲਾਂ ਤੋਂ ਆ ਰਹੇ ਸੀ। ਉਹਨਾਂ ਦੀ ਬਹੁਤ ਸਾਰੀ ਪ੍ਰੋਪਰਟੀਜ਼ ਹੈਗੀਆਂ ਇੱਥੇ ਪੰਜਾਬ ਦੇ ਵਿੱਚ। ਤੁਹਾਨੂੰ ਪਤਾ ਕਿ ਲੋਕਾਂ ਨੇ ਕਈਆਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀ। ਹਾਲਾਂਕਿ ਬਹੁਤ ਬੜੇ ਇੰਡਸਟਰੀ ਸੀਗੇ, ਮਤਲਬ ਲੋਟੇ, ਮਿਸਟਰ ਲੋਟੇ, ਪਰ ਉਹਦੇ ਬਾਵਜੂਦ ਵੀ ਉਹਨਾਂ ਨੂੰ ਪਾਵਰ ਆਫ ਅਟਾਰਨੀ ਉਹਨਾਂ ਨੇ ਦਿੱਤੀ ਹੋਈ ਸੀ ਵੀ ਵੀ ਮੇਰੇ ਤੁਸੀਂ ਲੁੱਕ ਆਫਟਰ ਕਰੋ ਪ੍ਰੋਪਰਟੀਜ਼ ਦਾ, ਕਿਸੇ ਨੂੰ ਕੇਸ ਚੱਲਦਾ। ਅਤੇ ਵੈਸੇ ਵੀ ਉਹਨਾਂ ਦਾ ਬੜਾ ਪਰਿਵਾਰਿਕ ਸੰਬੰਧ ਸੀਗਾ। ਅਤੇ ਉਹ ਉਹਨਾਂ ਨੇ ਇੱਕ ਆਪਣੇ ਘਰ 'ਚ ਇੱਕ ਰੂਮ ਸੀ ਉਹਨਾਂ ਦਾ, ਉਹ ਰੂਮ ਉਹਨਾਂ ਨੇ ਧਰਮਿੰਦਰ ਵਾਸਤੇ ਬਣਾ ਕੇ ਰੱਖਿਆ ਸੀ। ਉਹ 'ਚ ਪੂਰਾ ਉਹਨਾਂ ਦਾ ਐਕਸਰਸਾਈਜ਼ ਵਾਸਤੇ ਟ੍ਰੈਡਮਿਲ ਵਗੈਰਾ ਇੰਤਜ਼ਾਮ ਕੀਤਾ ਹੋਇਆ ਸੀਗਾ। ਜਦੋਂ ਸਾਲ 'ਚ ਕਦੀ ਨਾ ਗਰਮੀਆਂ 'ਚ ਆਉਂਦੇ ਸੀ ਤਾਂ ਉਹਨਾਂ ਨੂੰ ਲੱਸੀ ਪੀਣੀ ਹੈ ਉਹਨਾਂ ਨੇ, ਪਰੌਂਠੇ ਖਾ ਲਏ ਅਤੇ ਉਸ ਤੋਂ ਬਾਅਦ ਕੋਈ ਕਰੇਲਿਆਂ ਦੀ ਸਬਜ਼ੀ ਬਣਾ ਲਈ। ਪੰਜਾਬ ਦੀਆਂ ਹਰ ਖਾਣ ਪਾਨ ਨਾਲ ਵੀ ਬੜਾ ਪਿਆਰ ਸੀ ਉਹਨਾਂ ਦਾ। ਜਦੋਂ ਕਦੀ ਸਰ ਸਰਦੀ 'ਚ ਆਉਂਦੇ ਸੀਗੇ ਤਾਂ ਸਪੈਸ਼ਲ ਉਹਨਾਂ ਨੇ ਕਹਿਣਾ ਮੇਰੇ ਲਈ ਸਾਗ ਬਣਾਓ, ਮੱਕੀ ਦੀ ਰੋਟੀ ਬਣਾਓ। ਮਸ਼ਰੂਮ ਦੇ ਬੜੇ ਸ਼ੌਕੀਨ ਸੀਗੇ। ਅਤੇ Missus Lote, she was a very good cook. Unfortunately ਉਹਨਾਂ ਦੀ ਚਾਰ ਪੰਜ ਮਹੀਨੇ ਪਹਿਲਾਂ ਡੈਥ ਹੋ ਗਈ ਸਡਨਲੀ। ਬਲਕਿ ਉਸ ਵੇਲੇ ਵੀ ਉਹਨਾਂ ਨੇ ਬੜਾ ਦੁੱਖ ਜ਼ਾਹਿਰ ਕੀਤਾ। ਉਹਨੂੰ ਗੁੱਡੀ ਕਹਿੰਦੇ ਸੀ ਉਹ। ਅਤੇ ਉਹਨਾਂ ਨੇ ਸਪੈਸ਼ਲ ਫੋਨ ਕਰਕੇ, ਹੀ ਵਾਸ ਕਰਾਈਂਗ, ਬੜਾ ਦੁੱਖ ਲੱਗਿਆ। ਕਹਿੰਦੇ ਯਾਰ ਮੇਰੇ ਤਾਂ ਬਹੁਤ ਵਧੀਆ ਇੱਕ ਕੁੱਕ ਸੀਗੀ, ਮੇਰਾ ਬਹੁਤ ਧਿਆਨ ਰੱਖਦੇ ਸੀ। ਕਈ ਵਾਰ ਤੋਂ ਦਿੱਲੀ ਵੀ ਆਉਂਦੇ ਸੀ ਨਾ ਕੋਈ ਕਿਸੇ ਈਵੈਂਟ 'ਤੇ ਆਏ ਜਾਂ ਕੋਈ ਸ਼ੂਟਿੰਗ 'ਤੇ ਆਏ, ਉਹ ਕਹਿੰਦੇ ਸੀ ਮੈਨੂੰ ਯਾਰ ਤੂੰ ਉਹਦੀ ਬਣੀ ਹੋਈ ਸਬਜ਼ੀ ਦੇ ਕੇ ਜਾ।
ਇਵੈਂਟ ਤੇ
ਫਿਰ ਲੋਟੇ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਉੱਥੇ ਪਹੁੰਚਾਉਂਦੇ ਹੁੰਦੇ ਸੀਗੇ, ਦਿੱਲੀ ਤੱਕ ਪਹੁੰਚਾ ਦਿੰਦੇ ਸੀਗੇ।
ਦਿੱਲੀ ਤੱਕ ਪਹੁੰਚਾਉਂਦੇ ਰਹੇ।
ਕਦੀ ਜਿੱਦਾਂ ਹੁਣ ਮੰਨ ਲਓ ਕਦੀ ਚੰਡੀਗੜ੍ਹ ਆਏ, ਉਹਨਾਂ ਦਾ ਚੱਕਰ ਚੱਕਰ ਤਾਂ ਲੱਗਦਾ ਹੀ ਰਹਿੰਦਾ ਸੀਗਾ।
ਹਾਲਾਂਕਿ ਮੈਂ ਮਿਲਿਆ ਤਾਂ ਨਹੀਂ ਸੀ, ਲੇਕਿਨ ਸਭ ਤੋਂ ਪਹਿਲਾਂ ਜਿਹੜੀ ਉਹਨਾਂ ਨੂੰ ਮੈਂ ਇਨ ਟੱਚ ਰਿਹਾ, ਉਹਦੇ ਵਿੱਚ ਕੀ ਸੀ, ਲੁਧਿਆਣੇ ਦੇ ਇੱਕ ਮਿਸਟਰ ਐਮ ਪੀ ਜੈਨ ਸੀ, ਉਹਨਾਂ ਨੇ ਫਿਲਮ ਬਣਾਈ ਸੀ ਨਾਕਾਬੰਦੀ। ਉਹਦੇ ਵਿੱਚ ਸ਼੍ਰੀ ਦੇਵੀ ਅਤੇ ਹੀਰੋ ਸੀਗੇ। ਅਤੇ ਉਹ ਰਾਤ ਨੂੰ ਕਿਤੇ ਡਰਿੰਕ ਡਰੁੰਕ ਕਰ ਲਈ, ਉਹਨਾਂ ਨੂੰ ਹੈਂਗਓਵਰ ਸੀ ਅਤੇ ਉਹ ਗਲਾ ਗੁਲਾ ਖਰਾਬ ਸੀ। ਜੈਨ ਸਾਹਿਬ ਕਹਿੰਦੇ, ਭਾਅ ਜੀ ਤੁਸੀਂ ਆਹ ਦੋ ਹੋਮਿਓਪੈਥੀ ਦਵਾਈਆਂ ਯੂਜ਼ ਕਰਕੇ ਦੇਖੋ, ਬੜੀਆਂ ਇਫੈਕਟਿਵ ਹੈ। ਕਹਿੰਦੇ ਯਾਰ ਹੋਮਿਓਪੈਥੀ ਬਹੁਤ ਲੇਟ ਅਸਰ ਕਰਦੀ ਹੈ। ਕਹਿੰਦੇ ਉਹ ਲੁਧਿਆਣੇ ਦਾ ਡਾਕਟਰ ਹੈ। ਕਹਿੰਦੇ ਲੁਧਿਆਣੇ ਦਾ ਉਹ? ਕਹਿੰਦਾ ਫਿਰ ਤਾਂ ਮੈਂ ਜ਼ਰੂਰ ਖਾਊਂਗਾ, ਮੇਰੀ ਗੱਲ ਕਰਾ। ਮੈਂ ਚੰਡੀਗੜ੍ਹ ਪ੍ਰੈਕਟਿਸ ਕਰਦਾ ਸੀ, ਮੇਰੇ ਕੋਲ ਉਸ ਵੇਲੇ ਫੋਨ ਨਹੀਂ ਸੀਗਾ। ਸਾਡੇ ਸਾਹਮਣੇ ਨਾ ਇੱਕ ਕਿਸੇ ਦੇ ਘਰ ਫੋਨ ਸੀਗਾ, ਉੱਥੇ ਉਹ ਤੋਂ ਟਰੰਕ ਕਾਲ ਆਈ ਕਿ ਇੱਦਾਂ ਨਾ ਧਰਮਿੰਦਰ ਬੰਬੇ ਤੋਂ ਡਾਕਟਰ ਲਲਿਤ ਸੂਦ ਨਾਲ ਗੱਲ ਕਰਨਾ ਚਾਹੁੰਦੇ, ਉਹਨਾਂ ਨੂੰ ਪੰਦਰਾਂ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਬੁਲਾ ਲਓ। ਜੋ ਮੈਂ ਗਿਆ ਉੱਥੇ ਲੋਕੀ ਗੱਲਾਂ ਕਰੀ ਜਾਣ, ਉਹ ਕਹਿੰਦੇ ਯਾਰ ਤੂੰ ਮੇਰੀ ਡਾਕਟਰ ਨਾਲ ਗੱਲ ਕਰਾਓ। ਅਤੇ ਮੈਂ ਉਹਨਾਂ ਨੂੰ ਦੋ ਮੈਡੀਸਨ ਦੱਸਤੀਆਂ, ਮੈਨੂੰ ਹੁਣ ਪਤਾ ਨਹੀਂ ਉਸ ਤੋਂ ਬਾਅਦ ਫਰਕ ਪਿਆ ਜਾਂ ਨਹੀਂ ਪਿਆ, ਲੇਕਿਨ ਉਸ ਤੋਂ ਬਾਅਦ ਮੈਨੂੰ ਉਹ ਜੈਨ ਸਾਹਿਬ ਮਿਲੇ, ਕਹਿੰਦੇ ਯਾਰ ਉਹ ਦਵਾਈ ਬੜੀ ਫਿੱਟ ਬੈਠੀ ਉਹਨਾਂ ਨੂੰ। ਉਹ ਤਾਂ ਕਹਿੰਦੇ ਯਾਰ ਮੈਂ ਜਦੋਂ ਵੀ ਪ੍ਰੋਬਲਮ ਆਉਂਦੀ ਹੈ ਦਵਾਈ ਖਾ ਲੈਂਦਾ ਮੈਂ, ਬੜੀ ਜਲਦੀ ਫਰਕ ਪੈ ਜਾਂਦਾ।
ਡਰਿੰਕ ਦੇ ਕਾਫੀ ਸ਼ੌਕੀਨ ਰਹੇ ਨੇ ਉਹ।
ਹਾਂ, ਜਦੋਂ ਅਸੀਂ ਲੋਟੇ ਦੇ ਘਰ ਜਾਂਦੇ ਸੀ ਰਾਤ ਨੂੰ, ਬਕਾਇਦਾ ਮਹਿਫਿਲ ਲੱਗਦੀ ਸੀ ਅਤੇ ਮਹਿਫਿਲ ਦੇ ਵਿੱਚ ਉਹ ਜੇ ਉਹਨਾਂ ਨੂੰ ਕਹਿਣਾ ਵੀ ਤੁਸੀਂ ਕਿਹੜਾ ਬ੍ਰੈਂਡ ਪੀਣਾ, ਕਹਿੰਦੇ ਯਾਰ ਜਿੱਥੇ ਚਾਰ ਪੰਜ ਦੋਸਤ ਮਿਲ ਜਾਣ ਉਹੀ ਬ੍ਰੈਂਡ ਹੈ, ਸਿਰੇ ਘੁਮਾਉਣਾ ਕਹਿੰਦੇ।
ਹੂੰ
ਅਤੇ ਬਾਕੀ ਮੇਨ ਤਾਂ ਗੱਲ ਇਹ ਸੀਗੀ, ਜਦੋਂ ਰਾਤ ਨੂੰ ਡਰਿੰਕ ਕਰਨ ਤੋਂ ਬਾਅਦ ਉਹਨੂੰ ਬੜਾ ਸ਼ੌਕ ਹੁੰਦਾ ਸੀ, ਯਾਰ ਮੈਂ ਸ਼ਹਿਰ ਦਾ ਚੱਕਰ ਲਾਉਣਾ।
ਹਾਂ
ਫਿਰ ਉਹ ਗੱਡੀ 'ਚ ਬੈਠ ਕੇ, ਲੋਟੇ ਨਾਲ ਬੈਠ ਕੇ, ਫਿਰ ਇੱਥੇ ਪਹਿਲਾਂ ਜਦੋਂ ਦੀਪਕ ਸਿਨੇਮੇ ਕੋਲ ਪਹੁੰਚਣਾ, ਕਹਿੰਦੇ ਯਾਰ ਇਹਨੇ ਮੈਨੂੰ ਟਿਕਟ ਨਹੀਂ ਦਿੱਤੀ ਸੀ। ਮੈਂ ਉਹਨੂੰ ਕਿਹਾ ਵੀ ਦੇਖ ਵੀ ਮੈਂ ਨਾ ਹੀਰੋ ਬਣੂੰਗਾ ਤਾਂ ਮੈਂ ਇੱਥੇ ਮੇਰਾ ਪੋਸਟਰ ਲੱਗੂਗਾ ਉੱਪਰ।
ਹੂੰ
ਅੱਗੇ ਸੁਸਾਇਟੀ ਸਿਨੇਮੇ ਦੇ ਕੋਲ ਜਦੋਂ ਪਹੁੰਚਣਾ, ਉਹ ਕਹਿੰਦਾ ਯਾਰ ਇਹ ਦੋ ਸਰਦਾਰ ਭਾਪੇ ਬੜੇ ਕਹਿੰਦੇ ਤੇਜ਼ ਹੁੰਦੇ ਸੀ, ਬਲੈਕ ਨਹੀਂ ਹੋਣ ਦਿੰਦੇ ਸੀ, ਸੋਟੀ ਲੈ ਕੇ ਬਾਹਰ ਗੇਟ 'ਤੇ ਖੜ੍ਹੇ ਰਹਿੰਦੇ ਸੀ। ਫਿਰ ਜਦੋਂ ਘੰਟਾ ਘਰ ਕੋਲ ਪਹੁੰਚਣਾ, ਫਿਰ ਉਹ ਕਹਿੰਦੇ ਯਾਰ ਆਹ ਸਭ ਤੋਂ ਸਸਤਾ ਹੁੰਦਾ ਸੀ ਇਹ ਮਿਨਰਵਾ ਸਿਨੇਮਾ।
ਮਿਨਰਵਾ ਮਿਨਰਵਾ ਨਾਲ ਕਾਫੀ ਮਿਨਰਵਾ ਨਾਲ ਕਾਫੀ ਯਾਦਾਂ ਵੀ ਜੁੜੀਆਂ ਉਹਨਾਂ ਦੀਆਂ।
ਮਿਨਰਵਾ ਵੀ ਜੁੜੀਆਂ ਆ। ਕਹਿੰਦੇ ਕਹਿੰਦੇ ਯਾਰ ਨੂੰ ਪਹਿਲਾਂ ਲੋਕੀ ਖੋਤੀ ਅੱਡਾ ਕਹਿੰਦੇ ਸੀ। ਫਿਰ ਜਿਵੇਂ ਉਹਨਾਂ ਨੇ ਚੌੜਾ ਬਾਜ਼ਾਰ 'ਚ ਪਹੁੰਚਣਾ, ਫਿਰ ਥੋੜ੍ਹਾ ਉਦਾਸ ਹੋ ਜਾਂਦਾ, ਯਾਰ ਇੱਥੇ ਮੇਰਾ ਦੋਸਤ ਸੀ, ਉਹ ਬਹੁਤ ਮੈਨੂੰ ਪਿਆਰ ਕਰਦਾ ਸੀ, ਮੈਨੂੰ ਉਹਨੇ ਹੇਅਰ ਸਟਾਈਲ ਹੀ ਉਹ ਬਣਾ ਕੇ ਦਿੱਤਾ ਉਹਨੂੰ। ਮੈਂ ਉਦੋਂ ਦਾ ਦਲੀਪ ਕੁਮਾਰ ਉਹਨਾਂ ਦਾ ਬਹੁਤ ਬੜਾ ਫੈਨ ਹੁੰਦਾ ਸੀ, ਤਾਂ ਮੈਂ ਉਹਨੂੰ ਕਹਿਣਾ ਯਾਰ ਮੇਰੀ ਦਲੀਪ ਕੁਮਾਰ ਵਰਗੀ ਨਾ ਉਹ ਹੇਅਰ ਸਟਾਈਲ ਬਣਾ ਦੇ। ਜੇ ਮੈਂ ਬੰਬੇ ਵੀ ਗਿਆ, ਮੈਨੂੰ ਇੱਥੇ ਸਟੇਸ਼ਨ ਤੱਕ ਛੱਡਣ ਆਏ ਉਹ, ਅਤੇ ਮੈਨੂੰ ਪੈਸੇ ਵੀ ਦਿੱਤੇ ਕਹਿੰਦੇ, ਪਰ ਸਟੇਸ਼ਨ ਤੱਕ ਉਹ ਉਦਾਸ ਹੀ ਰਹਿੰਦੇ ਸੀ। ਫਿਰ ਜਦੋਂ ਉਹਨਾਂ ਨੇ ਕ੍ਰੋਸ ਕਰਨਾ ਜਗਰਾਉਂ ਦਾ ਪੁਲ, ਅਤੇ ਜਦੋਂ ਗੁਲਮੋਹਰ ਹੋਟਲ ਆਉਣਾ ਤਾਂ ਉਹਨੇ ਕਹਿਣਾ ਯਾਰ ਆਹ ਬਹੁਤ ਵਧੀਆ ਹੋਟਲ ਸੀ, ਉਸ ਵੇਲੇ ਨੰਬਰ ਵਨ ਹੋਟਲ ਹੁੰਦਾ ਸੀ। ਅਤੇ ਮੀਨਾ ਕੁਮਾਰੀ ਨਾਲ ਵੀ ਮੈਂ ਇੱਥੇ ਕੋਈ ਸ਼ੂਟਿੰਗ 'ਤੇ ਆਏ ਸੀ ਸ਼ਾਇਦ, ਆਏ ਹੋਣੇ ਆ, ਕਹਿੰਦੇ ਮੈਂ ਆਇਆ ਸੀਗਾ। ਅਤੇ ਉਸ ਤੋਂ ਬਾਅਦ ਥੋੜ੍ਹਾ ਮੂਡ ਉਹਨਾਂ ਸੈੱਟ ਹੋ ਜਾਣਾ, ਫਿਰ ਆਪਣੇ ਆ ਕੇ ਪੁਰਾਣੀਆਂ ਗੱਲਾਂ ਦੱਸਣੀਆਂ, ਔਰ ਮਤਲਬ ਤੁਹਾਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਕਿ ਉਹ ਇਤਨੇ ਬੜੇ ਹੀਰੋ ਹੈ ਜਾਂ ਸੁਪਰਸਟਾਰ ਹੈ। ਤੁਹਾਨੂੰ ਕੁਝ ਦੇ ਟਾਈਮ ਤੋਂ ਬਾਅਦ ਲੱਗਦਾ ਸੀ ਕਿ ਜਿੱਦਾਂ ਸਾਡੇ ਆਪਣੇ ਦੋਸਤਾਂ ਦੀ ਤਰ੍ਹਾਂ ਹੀ ਨੇ।
ਅਤੇ ਬਾਕੀ ਇੱਕ ਵਾਰੀ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਹੈ, ਕੋਵਿਡ ਦੇ ਦੌਰਾਨ ਦੀ ਸ਼ਾਇਦ, ਹਾਂ ਉਹਨਾਂ ਦਿਨਾਂ ਦੀ ਗੱਲ, ਹਾਂ, ਇਹਨਾਂ ਨੂੰ ਨਾ ਸਪਾਈਨ ਦੀ ਪ੍ਰੋਬਲਮ ਹੋ ਗਈ। ਅਤੇ ਇਹ ਫਿਰ ਉੱਥੇ ਅਮੈਰੀਕਾ ਯੂ ਐਸ ਏ ਨਾ, ਉੱਥੇ ਆਪਣੀ ਬੇਟੀ ਹੈ ਇਹਨਾਂ ਦੀ ਆਪਣੀ ਈਸ਼ਾ ਦਿਓਲ ਨਹੀਂ, ਉਹ ਪ੍ਰਕਾਸ਼ ਕੌਰ ਉਹਨਾਂ ਦੀ ਬੇਟੀ ਹੈ। ਉੱਥੇ ਇਹਨਾਂ ਨੇ ਸਪਾਈਨ ਦਾ ਆਪਰੇਸ਼ਨ ਕਰਾਇਆ। ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਕੋਈ ਇੰਨਾ ਫਰਕ ਨਹੀਂ ਪਿਆ। ਇਹ ਆਪਣੇ ਉੱਥੇ ਫਾਰਮ ਹਾਊਸ ਬੈਠੇ ਸੀ ਅਤੇ ਨਾਲ ਇਹਨਾਂ ਦੇ ਜਿਹੜੇ ਯਾਰ ਦੋਸਤ ਬੇਲੀ ਮਿੱਤਰ ਨੇ ਮਿਸਟਰ ਵਾਹਿਗੁਰੂ, ਉਹ ਕਹਿੰਦੇ ਯਾਰ ਮੈਂ ਹੋਮਪੈਥਿਕ ਦਵਾਈ ਵੀ ਗੱਲ ਕਰਾ। ਤਾਂ ਮੈਂ ਫਿਰ ਉਹਨਾਂ ਨੂੰ ਦੱਸਿਆ ਕਿ ਮੈਂ ਤੁਸੀਂ ਇਹ ਦੋ ਮੈਡੀਸਨ ਖਾ ਲਓ, ਇਹ ਬਹੁਤ ਇਫੈਕਟਿਵ ਨੇ, ਨਾਲੇ ਤੁਹਾਨੂੰ ਵਿਟਾਮਿਨ ਡੀ ਡੈਫੀਸ਼ੀਐਂਸੀ ਹੈ ਅਤੇ ਤੁਸੀਂ ਐਂਕਲ ਜੁਆਇੰਟ ਤੋਂ ਨੀ ਜੁਆਇੰਟ, ਇਹ ਜਿਹੜੀ ਲੱਤ ਹੈ ਨਾ, ਥੋੜ੍ਹਾ ਕੱਪੜਾ ਉੱਪਰ ਕਰਕੇ ਉਹਨੂੰ ਧੁੱਪ ਲਗਾਓ ਪੰਦਰਾਂ ਵੀਹ ਮਿੰਟ, ਅਤੇ ਸਵੇਰੇ ਜਿਹੜੀਆਂ ਮਾਰਨਿੰਗ ਟਾਈਮ ਹੁੰਦਾ ਨਾ, ਉਦੋਂ you we raise ਘੱਟ ਹੁੰਦੀਆਂ। ਅਤੇ ਉਹਨਾਂ ਦਿਨਾਂ 'ਚ ਕਹਿੰਦੇ ਮੈਂ ਇੱਥੇ ਆਇਆ ਹੋਇਆ ਆਪਣੇ ਫਾਰਮ ਹਾਊਸ 'ਤੇ। ਮੈਂ ਕਿਹਾ ਜਿਹੜਾ ਪਾਣੀ ਤੁਹਾਡਾ ਇੱਥੇ ਹੈਗਾ ਨਾ, ਤੁਸੀਂ ਉਹ ਬੋਇਲ ਕਰ ਲਓ, ਬੋਇਲ ਕਰਕੇ ਰੱਖ ਲਓ, ਥੋੜ੍ਹੀ ਦੇਰ ਬਾਅਦ ਸ਼ੋਰਾ ਥੱਲੇ ਬਹਿ ਜਾਏਗਾ, ਉਹਦੇ ਵਿੱਚੋਂ ਦੋ ਚਾਰ ਗਲਾਸ ਜ਼ਰੂਰ ਪੀਆ ਕਰੋ ਤਾਂ ਕਿ ਤੁਹਾਨੂੰ ਸਾਰੇ ਮਿਨਰਲਸ ਮਿਲਣ। ਅਤੇ ਇੱਕ ਦਿਨ ਮੈਂ ਫਿਰ ਕਾਰ 'ਤੇ ਜਾ ਰਿਹਾ ਸੀਗਾ ਅਤੇ ਬਾਰ ਬਾਰ ਕੋਈ ਫੋਨ ਆਈ ਜਾਵੇ ਆਈ ਜਾਵੇ। ਮੈਂ ਮੈਂ ਨਾ ਕਾਰ ਨੋਰਮਲੀ ਕਾਰ ਚਲਾਉਂਦੇ ਡਰਾਈਵ ਕਰਦੇ ਕਦੀ ਮੋਬਾਈਲ ਚਲਾਉਂਦਾ ਨਹੀਂ ਹੈ, ਸੁਣਦਾ ਨਹੀਂ। ਮੈਂ ਸਾਈਡ 'ਤੇ ਲਗਾਈ ਤਾਂ ਮੈਨੂੰ ਵਾਹਿਗੁਰੂ ਕਹਿੰਦੇ ਯਾਰ ਭਾਅ ਜੀ ਨੇ ਕਹਿੰਦੇ ਮੈਂ ਤਾਂ ਆਪਣੇ ਪੁੱਤਰ ਦਾ thank you ਕਰਨਾ। ਅਤੇ ਉਹ ਅਸੀਂ ਉਹਨਾਂ ਨੂੰ ਬਾਪੂ ਜੀ ਕਹਿੰਦੇ ਸੀ, ਕਿਉਂਕਿ ਉਹ ਕਹਿੰਦੇ ਸੀ ਵੀ ਸੰਨੀ ਵੱਡੇ ਆ ਤੁਹਾਡੇ ਤੋਂ। ਅਤੇ ਮਤਲਬ ਉਹਨਾਂ ਨੂੰ ਹੋਮਪੈਥਿਕ 'ਤੇ ਕਾਫੀ ਯਕੀਨ ਵੀ ਸੀਗਾ। ਉਹਨਾਂ ਦੀ ਫੈਮਿਲੀ ਦੇ ਵਿੱਚ ਵੈਸੇ ਵੀ ਕਈ ਲੋਕ ਹੋਮਪੈਥਿਕ ਯੂਜ਼ ਕਰਦੇ ਹੈ। ਇੱਕ ਸਭ ਤੋਂ ਇੰਟਰਸਟਿੰਗ ਚੀਜ਼ ਮੈਂ ਜ਼ਿੰਦਗੀ 'ਚ ਕਦੀ ਨਹੀਂ ਭੁੱਲਦਾ, ਉਹਨਾਂ ਦੀ ਨਾ ਰੇਂਜ ਰੋਵਰ ਕਾਰ ਸੀ। ਉਹ ਕਾਰ ਬਹੁਤ ਸਾਲਾਂ ਤੋਂ ਚਲਾ ਰਹੇ ਸੀਗੇ, ਮਤਲਬ ਉਹਨੂੰ ਘਰ 'ਚ ਪਈ ਵੀ ਐਂ ਲੱਗਦਾ ਸੀ ਕਿ ਵੀ ਇਹ ਮੇਰੀ ਪੈਸੇ ਦੀ ਬੜੀ ਮਿਹਨਤ ਦੀ ਕਮਾਈ ਹੋਈ ਗੱਡੀ ਹੈ। ਉਹ ਕਾਰ ਕਿਤੇ ਖਰਾਬ ਹੋ ਗਈ, ਕੋਈ ਬਾਈ ਚਾਂਸ ਫਿਲਮ ਇੰਨੀਆਂ ਨਹੀਂ ਚੱਲੀਆਂ। ਉਹਨਾਂ ਨੂੰ ਵਹਿਮ ਜਿਹਾ ਪੈ ਗਿਆ ਕਿ ਇਹ ਜਿਹੜੀ ਕਾਰ ਹੈ, ਇਹ ਜਿੰਨਾ ਚਿਰ ਠੀਕ ਨਹੀਂ ਹੁੰਦੀ ਉਨਾ ਚਿਰ ਮੈਂ ਫਿਲਮਾਂ ਕਾਮਯਾਬ ਨਹੀਂ ਹੋਣੀਆਂ। ਪਰ ਟਾਈਮ ਉਹਨਾਂ ਨੂੰ ਮਿਲਦਾ ਨਹੀਂ ਸੀ। ਇਹਨਾਂ ਦੇ ਆਪਣੇ ਗਰੁੱਪ ਦੇ ਵਿੱਚ ਨਾ ਮਿਸਟਰ ਵਾਹਿਗੁਰੂ ਹੈ ਅਤੇ ਉਹਨਾਂ ਦਾ ਬਹੁਤ ਬੜਾ ਇੱਕ ਸਰਵਿਸ ਸੈਂਟਰ ਆ ਉੱਥੇ। ਅਤੇ ਮੈਂ ਤੇ ਲੋਟੇ ਜਦੋਂ ਗਏ ਅਤੇ ਲੋਟੇ ਕਹਿੰਦਾ ਚੱਲ ਯਾਰ ਇਹ ਕਾਰ ਆਪਾਂ ਠੀਕ ਕਰਵਾ ਕੇ ਦਿੰਦੇ ਹਾਂ। ਉੱਥੇ ਸਰਵਿਸ ਸੈਂਟਰ ਲੈ ਗਏ, ਇੱਕ ਦੋ ਦਿਨ ਲਾ ਕੇ ਉਹਨਾਂ ਨੇ ਐਨ ਕਾਰ ਨਵੀਂ ਬਣਾ ਤੀ, ਬਿਲਕੁਲ ਐਨ ਜਿੱਦਾਂ ਬ੍ਰੈਂਡ ਨਿਊ ਹੁੰਦੀ ਹੈ। ਅਤੇ ਉਹ ਇਹਨਾਂ ਦਾ ਸੀ ਬਰਥਡੇ ਦਸੰਬਰ 'ਚ ਅਤੇ ਅੱਠ ਦਸੰਬਰ, ਅਤੇ ਉਹ ਅਸੀਂ ਨਾ ਕਾਰ ਲੈ ਕੇ ਉੱਥੇ ਚਲੇ ਗਏ ਅਤੇ ਕਾਰ ਬਿਲਕੁਲ ਐਂ ਲੱਗੇ ਨਵੀਂ। ਉਦੋਂ ਦਲੀਪ ਕੁਮਾਰ ਸੀ, ਸਾਇਰਾ ਬਾਨੂ ਸੀ, ਅਜੇ ਦੇਵਗਨ ਸੀਗੇ, ਉਹ ਸਾਹਮਣੇ ਰਹਿੰਦੇ ਹੈ, ਅਤੇ ਬਾਕੀ ਇਹਨਾਂ ਦੇ ਪਰਿਵਾਰ ਵੀ ਸੀ, ਅਭੇ ਦਿਓਲ ਵੀ ਸੀਗੇ ਸਾਰੇ, ਉਹ ਵੀ ਬੈਠੇ ਸੀਗੇ, ਅਜੀਤ ਵੀ ਸੀਗੇ।
ਅਤੇ ਜਦੋਂ ਇਹਨਾਂ ਨੇ ਕਾਰ ਦੇਖੀ, ਬੜੇ ਖੁਸ਼ ਹੋਏ। ਅਤੇ ਚਲੋ ਕਾਰ ਉਹਨਾਂ ਨੂੰ ਚਾ ਚਾਬੀਆਂ ਦੇ ਕੇ ਹੈਂਡਓਵਰ ਕਰਤੀ। ਨੈਕਸਟ ਡੇ ਅਸੀਂ ਵਾਪਿਸ ਆਉਣਾ ਸੀ। ਉੱਥੇ ਈਵਨਿੰਗ ਦੇ ਵਿੱਚ ਜਿਹੜੀ ਉੱਥੇ ਦੇ ਨਿਊਜ਼ ਪੇਪਰ ਸੀਗੇ, ਉੱਥੇ ਜਿਹੜੀ ਈਵਨਿੰਗ ਹੁੰਦੀ ਹੈ ਨਾ, ਉਹਨਾਂ ਨੇ ਨਿਊਜ਼ ਲਗਾਤੀ ਜੀ, ਉੱਥੋਂ ਲੁਧਿਆਣੇ ਤੋਂ ਲੋਟੇ ਆਇਆ ਸੀ ਨਾਲ ਉਹਨਾਂ ਦਾ ਇੱਕ ਦੋਸਤ ਸੀ ਡਾਕਟਰ, ਉਹਨਾਂ ਲੋਟੇ ਕਾਰ ਦੇ ਕੇ ਚਲਾ ਗਿਆ ਗਿਫਟ। ਉਹ ਕਹਿੰਦੇ ਯਾਰ ਕਾਰ ਮੈਂ ਠੀਕ ਕਰਾਈ, ਮਤਲਬ ਕਾਰ ਤੁਸੀਂ ਠੀਕ ਕਰਾਈ ਅਤੇ ਪੈਸੇ ਮੈਂ ਦਿੱਤੇ। ਕਹਿੰਦੇ ਦੇਖ ਲਓ ਮੀਡੀਆ ਦਾ ਹਾਲ। ਸੋ ਕਈ ਵਾਰ ਚੀਜ਼ਾਂ ਜ਼ਿੰਦਗੀ ਯਾਦ ਕਰਕੇ ਹੱਸਦੇ ਹਾਂ ਅਸੀਂ ਵੀ ਦੇਖੋ ਲੋਕਾਂ ਨੇ ਕਹਿ ਤਾ ਕਿ ਐਡੀ ਮਹਿੰਗੀ ਕਾਰ ਗਿਫਟ ਦੇ ਕੇ ਆਏ ਵੇ, ਲੋਕਾਂ ਨੂੰ ਦੱਸਣਾ ਪਿਆ ਜੀ ਸੁਰਖੀਆਂ ਬਣ ਗਈਆਂ।
ਆ ਸੁਰਖੀਆਂ ਬਣ ਗਿਆ ਮਤਲਬ।
ਯਾਦਾਂ ਤਾਂ ਹੋਰ ਬੜੀਆਂ ਉਹਨਾਂ ਦੀਆਂ, ਕਿਉਂਕਿ
ਇੱਕ ਕਹਿੰਦੇ ਤੁਸੀਂ ਉਹਨਾਂ ਦੀ ਨਬਜ਼ ਦੇਖ ਕੇ ਉਹਨਾਂ ਦੀ ਜਿਹੜੀ ਬਿਮਾਰੀ ਦੱਸੀ ਸੀ, ਉਸ ਤੋਂ ਬੜਾ ਪ੍ਰਭਾਵਿਤ ਹੋਏ ਸੀ ਤੁਹਾਡੇ ਤੋਂ।
ਐਕਚੁਅਲੀ ਨਾ ਜਦੋਂ ਫਸਟ ਟਾਈਮ ਲੋਟੇ ਵੱਲ ਅਸੀਂ ਗਏ ਨਾ, ਅਤੇ ਉਦੋਂ ਮੇਰੀ ਫਸਟ ਮੁਲਾਕਾਤ ਹੋਈ। ਅਤੇ ਮੈਂ ਪਹਿਲਾਂ ਹਾਲਾਂਕਿ ਫੋਨ 'ਤੇ ਤਾਂ ਗੱਲ ਹੋ ਗਈ ਹੋ ਜਾਂਦੀ ਸੀ ਉਹਦੇ ਨਾਲ ਐਮ ਪੀ ਜੈਨ ਟਾਈਮ, ਅਤੇ ਪਰ ਮਿਲਿਆ ਕਦੇ ਨਹੀਂ ਸੀ। ਤਾਂ ਮੈਨੂੰ ਮੈਂ ਕਿਤੇ ਨਬਜ਼ ਦੇਖ ਲਈ, ਨਬਜ਼ ਦੇਖ ਕੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਤੁਹਾਨੂੰ ਇਹ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਹੈ। ਕਹਿੰਦੇ ਯਾਰ ਕਮਾਲ ਹੈ, ਹੁਣ ਡਾਕਟਰ ਵੀ ਨਬਜ਼ ਦੇਖ ਲੈਂਦੇ ਆ। ਮੈਂ ਕਿਹਾ ਨਹੀਂ ਜੀ, ਉਹ ਕੋਈ ਆਚਾਰਿਆ ਸੀਗੇ, ਉਹ ਮੇਰੇ ਕੋਲ ਸਟੇਅ ਕੀਤਾ ਸੀ, ਉਹਨਾਂ ਨੇ ਮੈਨੂੰ ਥੋੜ੍ਹਾ ਸਮਝਾਇਆ ਸੀ। ਬੜੇ ਇੰਪ੍ਰੈਸ ਹੋਏ। ਫਿਰ ਜਦੋਂ ਅਸੀਂ ਇਹਨਾਂ ਦੇ ਘਰ ਗਏ ਲੋਟੇ ਦੇ ਨਾਲ ਬੰਬੇ, ਇਹਨਾਂ ਦੇ ਬ੍ਰਦਰ ਅਜੀਤ ਬਹੁਤ ਦਿਲਦਾਰ ਬੰਦੇ ਸੀ। ਉਹ ਬੈਠੇ ਬੈਠੇ ਤੁਹਾਨੂੰ ਬੈਠੇ ਇੰਨੇ ਜੋਕ ਸੁਣਾ ਦਿੰਦੇ ਸੀ ਕਿ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਭਾਜੀ ਤਾਂ, ਮੈਂ ਕਿਹਾ ਬਾਪੂ ਜੀ, ਮੈਂ ਕਿਹਾ ਬਾਪੂ ਜੀ ਤਾਂ ਇੰਨੇ ਫਿੱਟ ਬੈਠੇ ਹੈ, ਤੁਸੀਂ ਉਹਨਾਂ ਤੋਂ ਛੋਟੇ ਹੋ ਅਤੇ ਤੁਹਾਨੂੰ ਬੜੀਆਂ ਪ੍ਰੋਬਲਮਸ ਹੈਗੀਆਂ। ਉਹ ਕਹਿੰਦੇ ਯਾਰ ਉਹਨੇ ਜ਼ਿੰਦਗੀ 'ਚ ਪਿਛਲੀ ਜ਼ਿੰਦਗੀ 'ਚ ਕੀਤੇ ਹੈ ਮੋਤੀ ਦਾਨ, ਹੀਰੇ ਜਵਾਹਰਾਤ, ਮੈਂ ਸ਼ਾਇਦ ਮਾਂਹ ਦਾਨ ਕੀਤੇ ਸੀ। ਅਤੇ ਉਹਨਾਂ ਨੇ ਕਿ ਇੰਨਾ ਪਾਵਰਫੁਲ ਸੀਗੇ, ਇੱਕ ਬੜਕ ਮਾਰਦੇ ਸੀ, ਪੂਰਾ ਜੂਹ ਕੰਬ ਜਾਂਦਾ ਸੀ। ਪਰ ਜਦੋਂ ਉਹਨਾਂ ਨੂੰ ਦੇਖ ਕੇ ਬੜਾ ਦੁੱਖ ਲੱਗਦਾ ਸੀਗਾ ਕਿ ਉਹ ਚੱਲਣ 'ਚ ਮੁਸ਼ਕਿਲ ਹੋ ਰਹੀ ਸੀ ਉਹਨਾਂ ਨੂੰ, ਸ਼ੂਗਰ ਵੀ ਸੀਗਾ, ਐਮਫਾਈਸੀਮਾ, ਉਹਨੂੰ ਹਾ ਥੋੜ੍ਹੀ ਜਿਹੀ ਨਾ ਲੰਗਸ ਦੀ ਸਾਹ ਸੂਹ ਦੀ ਵੀ ਪ੍ਰੋਬਲਮ ਸੀਗੀ। ਅਤੇ ਮੈਡੀਸਨ ਮੁਡੀਸਨ ਦੱਸੀ ਉਹਨਾਂ ਨੂੰ। ਅਤੇ ਬਾਕੀ ਉਹਨਾਂ ਦੀ ਉਹਨਾਂ ਦੀ ਵੀ ਇੱਕ ਅਲੱਗ ਪਹਿਚਾਣ ਸੀਗੀ, ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੀ ਤੁਹਾਨੂੰ ਉਹਨਾਂ ਕੋਲ ਉਹਨਾਂ ਫੈਮਿਲੀ ਤੋਂ ਸਿੱਖਣ ਵਾਲੀ ਹੈ, ਉਹ ਹੈ ਜੁਆਇੰਟ ਫੈਮਿਲੀ। ਮਤਲਬ ਇੰਨੇ ਮਿਲ ਜੁਲ ਕੇ ਸਾਰੇ ਰਹਿੰਦੇ ਸੀਗੇ ਕਿ ਲੋਕੀ ਤਾਂ ਅੱਜ ਕੱਲ੍ਹ ਅਵੋਇਡ ਕਰਨ ਲੱਗ ਗਏ। ਨੀਚੇ ਇੱਕ ਸਾਈਡ 'ਤੇ ਅਜੀਤ ਜੀ ਦਾ ਘਰ ਸੀਗਾ, ਪੋਰਸ਼ਨ ਸੀਗਾ, ਦੂਸਰੀ ਸਾਈਡ 'ਤੇ ਧਰਮਿੰਦਰ, ਉੱਪਰ ਅਭੈ ਦਿਓਲ, ਸੰਨੀ, ਬੋਬੀ, ਇਹ ਸਾਰੇ। ਨਾ ਹੀ ਉਹਨਾਂ ਨੂੰ ਕੋਈ ਸ਼ੌਕ ਸੀਗਾ ਕਿ ਬਹੁਤ ਚੱਕਾਚੌਂਧ ਵਾਲੀ ਲਾਈਫ ਵੀ ਜਿੱਦਾਂ ਜਿੱਦਾਂ ਬਾਕੀ ਹੀਰੋ ਅੱਜ ਦੀ ਡੇਟ 'ਚ ਬੜੇ ਉਹਨਾਂ ਦੇ ਪਾਰਟੀਜ਼ ਹੁੰਦੀਆਂ, ਇਹ ਕਹਿੰਦੇ ਯਾਰ ਜੋ ਅਸੀਂ ਹੈਗੇ ਸਾਹਮਣੇ ਆ, ਕੋਈ ਸ਼ੋਅ ਆਫ ਨਹੀਂ ਕਰਦੇ ਸੀਗੇ।
ਦੇਸੀ ਮਤਲਬ ਕਿ ਆਪਣਾ ਪੂਰਾ ਪੰਜਾਬ ਦਾ ਜਿਵੇਂ ਰਹਿਣ ਸਹਿਣ ਸੀਗਾ, ਉੱਦਾਂ ਹੀ ਮਤਲਬ ਕਿ ਉਹਨਾਂ ਨੇ ਬੰਬੇ ਵੀ ਬਰਕਰਾਰ ਰੱਖਿਆ ਹੋਇਆ ਸੀਗਾ।
ਹਾਂ, ਉਹਨਾਂ ਦੀ ਫੈਮਿਲੀ ਬੜੇ ਸੰਸਕਾਰੀ ਸੀਗੇ ਸਾਰੇ, ਅਤੇ ਉਹ ਜਦੋਂ ਜਾ ਕੇ ਮਹਿਸੂਸ ਨਹੀਂ ਹੁੰਦਾ ਸੀਗਾ ਵੀ ਤੁਸੀਂ ਕਿਤੇ ਫਿਲਮ ਇੰਡਸਟਰੀ ਵਾਲੇ ਦੇ ਘਰ 'ਚ ਬੈਠੇ ਹੋ।
ਲਾਸਟ ਮੁਲਾਕਾਤ ਤੁਹਾਡੀ ਕਦੋਂ ਹੋਈ ਉਹਨਾਂ ਨਾਲ, ਕਦੋਂ ਗੱਲਬਾਤ ਲਾਸਟ ਹੋਈ ਹੈ?
ਦੇਖੋ, ਪਿੱਛੇ ਇਲੈਕਸ਼ਨ ਟਾਈਮ ਦੇ ਵਿੱਚ ਵੀ ਸੰਨੀ ਦੇ ਟਾਈਮ ਜਦੋਂ ਇਲੈਕਸ਼ਨ ਲੜਿਆ ਸੀਗਾ, ਜਾਂ ਉਸ ਤੋਂ ਪਹਿਲਾਂ ਉਹ ਆਪ ਵੀ ਲੜੇ ਸੀ ਇਲੈਕਸ਼ਨ, ਅਤੇ ਅਕਸਰ ਵੈਸੇ ਵੀ ਉਹਨਾਂ ਦਾ ਚੱਕਰ ਲੱਗਦਾ ਹੀ ਰਹਿੰਦਾ ਸੀ। ਉਹਨਾਂ ਨੂੰ ਪੰਜਾਬ ਨਾਲ ਵੈਸੇ ਬੜਾ ਪਿਆਰ ਸੀਗਾ। ਲਾਸਟ ਤਾਂ ਮੈਂ ਕੋਵਿਡ ਤੋਂ ਪਹਿਲਾਂ ਹੀ ਮਿਲਿਆ ਸੀ ਉਹਨਾਂ ਨੂੰ। ਉਸ ਤੋਂ ਬਾਅਦ ਤਾਂ ਕਿਉਂਕਿ ਉਹ ਆਪ ਹੀ ਆਉਣਾ ਘੱਟ ਗਏ, ਕਿਉਂਕਿ ਉਹਨਾਂ ਥੋੜ੍ਹੀ ਉਹਨਾਂ ਦੀ ਜੁਆਇੰਟ ਦੀ ਪ੍ਰੋਬਲਮ ਸ਼ੁਰੂ ਹੋ ਗਈ ਸੀ, ਅਤੇ ਸੰਨੀ ਥੋੜ੍ਹਾ ਕਹਿੰਦੇ ਸੀ ਵੀ ਤੁਸੀਂ ਨਾ ਹੁਣ ਜ਼ਿਆਦਾ ਨਾ ਜਾਇਆ ਕਰੋ, ਅਤੇ ਥੋੜ੍ਹਾ ਜਿਹਾ ਚੱਲਣ 'ਚ ਮੁਸ਼ਕਿਲ ਹੁੰਦੀ ਸੀ ਉਹਨਾਂ ਨੂੰ। ਹਾਲਾਂਕਿ ਤੁਸੀਂ ਉਹਨਾਂ ਕੋਲ ਬੈਠੇ ਸ਼ੇਰੋ ਸ਼ਾਇਰੀ, ਕਿਆ ਗਜ਼ਬ ਦੀ ਸ਼ੇਰੋ ਸ਼ਾਇਰੀ ਕਰਦੇ ਸੀਗੇ। ਉਹਨਾਂ ਨੇ ਬਹੁਤ ਸਾਰੇ ਸ਼ੇਰ ਤਾਂ ਆਪ ਵੀ ਲਿਖੇ ਹੋਏ ਸੀਗੇ।
ਹਾਂ, ਤੇ ਕਈ ਵਾਰ ਟੀ ਵੀ ਸ਼ੋਜ਼ ਦੇ ਵਿੱਚ ਵੀ ਜਦੋਂ ਆਉਂਦੇ ਨੇ, ਸ਼ੇਰੋ ਸ਼ਾਇਰੀ ਕਰਦੇ, ਉਹਨਾਂ ਦੀਆਂ ਵੀਡੀਓਜ਼ ਕਾਫੀ ਵਾਇਰਲ ਹੋ ਰਹੀਆਂ ਹੁਣ।
ਹਾਂਜੀ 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 ਸ਼ੇਰੋ ਸ਼ਾਇਰੀ ਦਾ ਬਹੁਤ ਸ਼ੌਕ ਸੀ ਉਹਨਾਂ ਨੂੰ, ਅਤੇ ਜਦੋਂ ਕਦੀ ਮਹਿਫਿਲ 'ਚ ਬੈਠੇ ਹੁੰਦੇ ਸੀਗੇ, ਇੱਕ ਦੋ ਸ਼ੇਰ ਉਹ ਜ਼ਰੂਰ ਉਸ ਪਰਟੀਕੂਲਰ ਦੇ ਟਾਈਮ ਦੇ ਹਿਸਾਬ ਨਾਲ ਜ਼ਰੂਰ ਸੁਣਾ ਦਿੰਦੇ ਸੀ।
ਦਵਾਈ ਲਗਾਤਾਰ ਜਾਂਦੀ ਰਹਿੰਦੀ ਸੀ, ਜਦੋਂ ਕੋਈ ਉਹਨਾਂ ਨੂੰ ਜ਼ਰੂਰਤ ਪੈਂਦੀ ਸੀ ਤੁਹਾਡੇ ਨਾਲ ਫੋਨ ਤੇ ਗੱਲਬਾਤ ਕਰਕੇ ਦਵਾਈ ਵਗੈਰਾ ਭੇਜਦੇ ਰਹਿੰਦੇ ਸੀ?
ਐਕਚੁਅਲੀ ਨਾ ਮੈਂ ਵੈਸੇ ਵੀ ਔਨਲਾਈਨ ਪ੍ਰੈਕਟੀਸ਼ਨਰ ਹਾਂ, ਅਤੇ ਕਿ ਉੱਦਾਂ ਵੀ ਅਸੀਂ ਸ਼ੁਰੂ ਤੋਂ ਉਹਨਾਂ ਨੂੰ, ਕਿਉਂਕਿ ਦਵਾਈਆਂ ਉੱਥੇ ਬੰਬੇ ਆਰਾਮ ਨਾਲ ਮਿਲ ਜਾਂਦੀਆਂ, ਉੱਥੇ ਮੁਸ਼ਕਿਲ ਨਹੀਂ ਹੁੰਦੀ ਸੀ ਉਹਨਾਂ ਨੂੰ ਕੋਈ ਵੀ। ਜਿਸ ਤਰ੍ਹਾਂ ਉਹਨਾਂ ਦੇ ਦੋਸਤ ਯਾਰ ਸੀਗੇ, ਕਹਿੰਦੇ ਯਾਰ ਬਾਪੂ ਜੀ ਨਾਲ ਪ੍ਰੋਬਲਮ ਹੈਗੀ ਹੈ, ਅਤੇ ਅਸੀਂ ਉਹਨਾਂ ਨੂੰ ਕਹਿੰਦੇ ਸੀ ਵੀ ਤੁਸੀਂ ਇਹ ਮੈਡੀਸਨ ਖਾ ਲਓ, ਔਰ ਬੜੇ ਟਰਸਟ ਦੇ ਨਾਲ ਹੋਮਪੈਥਿਕ ਦਵਾਈ ਖਾਂਦੇ ਸੀ। ਉਹਨਾਂ ਦੀ ਫੈਮਿਲੀ 'ਚ ਮੈਂ ਦੇਖਿਆ, ਜਿਹੜੀ ਬਾਕੀ ਫੈਮਿਲੀ ਮੈਂਬਰ ਵੀ, ਬੱਚੇ ਵੀ ਹੈ ਉਹਨਾਂ ਦੇ, ਉਹ ਵੀ ਹੋਮਪੈਥਿਕ ਬਹੁਤ ਟਰਸਟ ਕਰਦੇ ਆ। ਉੱਥੇ ਇੱਕ ਦੋ ਡਾਕਟਰਸ ਹੈ, ਮੈਨੂੰ ਨਾਮ ਤਾਂ ਭੁੱਲ ਗਿਆ ਉਹਨਾਂ ਦਾ, ਉਹ ਵੀ ਆਲਰੇਡੀ ਮੈਡੀਸਨ ਹੋਮਪੈਥਿਕ ਉਦੋਂ ਵੀ ਚੱਲਦੀ ਸੀ ਉਹਨਾਂ ਦੀ।
ਤਾਂ ਕਾਫੀ ਯਾਦਾਂ ਵਾ ਤੁਹਾਡੀ, ਕਾਫੀ ਮੁਲਾਕਾਤਾਂ ਵੀ ਤੁਹਾਡੀਆਂ ਹੋਈਆਂ, ਪਰ ਅੱਜ ਹੁਣ ਜਦੋਂ ਇਹ ਦੁੱਖ ਦੀ ਮਿਲਿਆ, ਲੱਗਦਾ ਕਿ ਹਾਂ ਵੀ ਇੱਕ ਉਹ ਇੱਕ ਉਹ ਦੋਸਤ, ਇੱਕ ਉਹ ਆਪਣਾ ਵੈਲ ਵਿਸ਼ਰ ਜਿਹੜਾ ਜਿਹਦੇ ਨਾਲ ਹਮੇਸ਼ਾ ਬੰਦਾ ਦਿਲ ਖੋਲ੍ਹ ਕੇ ਗੱਲਾਂ ਕਰਦਾ ਸੀ, ਅੱਜ ਉਹ ਹਮੇਸ਼ਾ ਲਈ ਸਾਡੇ ਤੋਂ ਵਿਛੜ ਗਏ ਨੇ।
ਬਿਲਕੁਲ ਬਿਲਕੁਲ। ਸਾਡਾ ਬਲਕਿ ਪ੍ਰੋਗਰਾਮ ਬਣ ਰਿਹਾ ਸੀਗਾ ਉੱਥੇ, ਮੈਨੂੰ ਵਾਹਿਗੁਰੂ ਦਾ ਵੀ ਫੋਨ ਆਇਆ ਸੀ, ਕਹਿੰਦੇ ਯਾਰ ਭਾਅ ਜੀ ਠੀਕ ਨਹੀਂ ਹੈਗੇ ਅਤੇ ਤੁਸੀਂ ਇੱਕ ਵਾਰੀ ਚੱਕਰ ਜ਼ਰੂਰ ਲਾਓ, ਕਿਉਂਕਿ ਲੋਟੇ ਦੇ ਨਾਲ ਥੋੜ੍ਹੀ ਟਰੈਜਡੀ ਹੋ ਗਈ ਉਹਦੀ ਵਾਈਫ ਦੀ ਨਾ, ਪਿੱਛੇ ਕੁਛ ਸਾਲ ਕੁਛ ਮਹੀਨੇ ਪਹਿਲਾਂ ਡੈਥ ਹੋ ਗਈ।
ਜੂਨ ਜੁਲਾਈ।
ਜੂਨ ਜੂਨ ਦੇ ਵਿੱਚ, ਹਾਂਜੀ। ਅਤੇ ਉਹ ਫਿਰ ਉਹ ਅਪਸੈਟ ਜਿਹਾ ਹੋ ਗਿਆ, ਨਹੀਂ ਤਾਂ ਪ੍ਰੋਗਰਾਮ ਬਣਾਇਆ ਸੀ ਵੀ ਇੱਕ ਵਾਰੀ ਮਿਲ ਕੇ ਆਈਏ, ਕਿਉਂਕਿ ਉਹ ਫਾਰਮ ਹਾਊਸ ਜ਼ਿਆਦਾ ਰਹਿਣ ਲੱਗ ਗਏ ਸੀਗੇ ਅਤੇ ਉਹਨਾਂ ਲਈ ਸਿਹਤ ਲਈ ਵੈਸੇ ਵੀ ਵਧੀਆ ਸੀਗਾ ਉਹ। ਅਤੇ ਬਾਕੀ ਦੇਖੋ ਜੀ, ਦੁੱਖ ਕਿਉਂ ਨਹੀਂ ਲੱਗਦਾ, ਐਡੀ ਵੱਡੀ ਸ਼ਖਸੀਅਤ, ਲੋਕ ਤਾਂ ਉਹਨਾਂ ਦੀ ਇੱਕ ਝਲਕ ਨੂੰ ਤਰਸਦੇ ਹੈ। ਜਦੋਂ ਅਸੀਂ ਉਹਨਾਂ ਨੂੰ ਰੂਬਰੂ ਹੁੰਦੇ ਸੀ, ਉਹਨਾਂ ਨਾਲ ਬੈਠਦੇ ਸੀਗੇ, ਬਹੁਤ ਕੁਝ ਸਿੱਖਣ ਦਾ ਮੌਕਾ ਮਿਲਦਾ ਸੀ ਵੀ ਕਿੱਦਾਂ ਇੰਨਾ ਇੱਕ ਨੋਰਮਲ ਇੱਕ ਸਾਹਨੇਵਾਲ ਛੋਟੇ ਜਿਹੇ ਏਰੀਏ ਤੋਂ ਐਡੀ ਵੱਡੀ ਪੁਜੀਸ਼ਨ 'ਤੇ ਪਹੁੰਚਣਾ, ਔਰ ਜੋ ਉਹਨਾਂ ਨੇ ਜ਼ਿੰਦਗੀ 'ਚ ਸੋਚਿਆ ਉਹਨੂੰ ਕਰਕੇ ਦਿਖਾਇਆ, ਇਹ ਕੋਈ ਕੋਈ ਕਰ ਸਕਦਾ। ਇੰਨੀ ਵੱਡੀ ਸ਼ਖਸੀਅਤ, ਇੰਨਾ ਮੇਰਾ ਨਹੀਂ ਖਿਆਲ ਕੋਈ ਉਹਨਾਂ ਦੇ ਮੁਕਾਬਲੇ 'ਚ ਕਦੀ ਜਾ ਸਕਦਾ।
ਹਮੇਸ਼ਾ ਦਿਲਾਂ 'ਚ ਹੀ ਰਹਿਣਗੇ।
ਹਾਂ, ਦਿਲਾਂ 'ਚ ਰਹਿਣਾ ਹਮੇਸ਼ਾ, ਜਦੋਂ ਤੱਕ ਸਾਡੀ ਜ਼ਿੰਦਗੀ ਹੈ। ਪਤਾ ਨਹੀਂ ਕਿੰਨੀਆਂ ਯਾਦਾਂ ਸਾਨੂੰ ਉਹਨਾਂ ਨਾਲ ਜੁੜੀਆਂ ਹੋਈਆਂ। ਅਸੀਂ ਹਮੇਸ਼ਾ ਤੋਂ ਲੋਕਾਂ ਨੂੰ ਦੱਸਦੇ ਹਾਂ ਅਤੇ ਲੋਕ ਬੜੀ ਇੰਟਰਸਟ ਲੈਂਦੇ ਨੇ। ਜਦੋਂ ਅਸੀਂ ਲੋਟੇ ਦੇ ਘਰ ਕਦੀ ਜਾਣਾ, ਉਹਦੇ ਕੋਈ ਡੀ ਸੀ ਆ ਰਿਹਾ, ਕੋਈ ਮਿਨਿਸਟਰ ਆ ਰਿਹਾ, ਇੰਨੀ ਉਹਨਾਂ ਦੀ ਪਾਪੂਲੈਰਿਟੀ ਸੀਗੀ ਕਿ ਉਹ ਹਮੇਸ਼ਾ ਜਦੋਂ ਆਉਂਦੇ ਸੀ, ਲੋਕ ਉਹਨਾਂ ਨੂੰ ਇਸ ਤਰ੍ਹਾਂ ਮਿਲਦੇ ਸੀਗੇ ਜਿਸ ਤਰ੍ਹਾਂ ਉਹਨਾਂ ਨੂੰ ਕੋਈ ਪਤਾ ਨਹੀਂ ਕਿੰਨੀ ਕੋਈ ਰੱਬ ਮਿਲ ਗਿਆ। ਇੰਨੀ
ਉਹ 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 ਵੀ ਲੋਕਾਂ ਨੂੰ ਪੂਰੇ ਐਨ ਪੂਰੇ ਪਿਆਰ ਦੇ ਨਾਲ, ਖਾਸ ਕਰ ਪੰਜਾਬ ਪੰਜਾਬ ਤੋਂ ਜਾਂ ਲੁਧਿਆਣੇ ਦੇ ਲੋਕਾਂ ਨੂੰ ਪੂਰੇ ਐਨ ਪਰਿਵਾਰਿਕ ਮੈਂਬਰ ਦੀ ਤਰ੍ਹਾਂ ਮਿਲਦੇ ਰਹੇ ਨੇ।
ਦੇਖੋ ਜੀ, ਪੰਜਾਬ ਦਾ ਤਾਂ ਤੁਸੀਂ ਪੁੱਛੋ ਨਾ ਬਸ, ਉਹਨਾਂ ਦੀ ਪਿਛੋਕੜ, ਉਹਨਾਂ ਨੂੰ ਪੰਜਾਬੀਅਤ ਇੰਨੀ ਕੁ ਜ਼ਿਆਦਾ ਉਹਨਾਂ ਦੇ ਦਿਲ 'ਚ ਸੀ, ਉਹਨਾਂ ਦੀ ਰੂਹ 'ਚ ਸੀ, ਉਹਨਾਂ ਦੇ ਜਜ਼ਬੇ 'ਚ ਸੀਗੀ ਕਿ ਬਸ ਕੋਈ ਕਹਿ ਦੇਵੇ ਨਾ ਵੀ ਉਹ ਲੁਧਿਆਣੇ ਤੋਂ ਆ, ਉਹਨਾਂ ਦੇ ਕਦੇ ਤੁਸੀਂ ਬੰਬੇ ਜਾਓ ਨਾ, ਉਹਨਾਂ ਨੂੰ ਦੱਸੋ ਵੀ ਅਸੀਂ ਲੁਧਿਆਣੇ ਤੋਂ ਜਾਂ ਪੰਜਾਬ ਤੋਂ, ਉਹ ਜ਼ਰੂਰ ਮਿਲਦੇ ਸੀਗੇ, ਆ ਜਾਓ ਕਹਿੰਦੇ ਅੰਦਰ। ਨਹੀਂ ਤਾਂ ਨੋਰਮਲੀ ਤਾਂ ਤੁਸੀਂ ਕਿਸੇ ਛੋਟੇ ਤੋਂ ਛੋਟੇ ਹੀਰੋ ਦੇ ਘਰ ਵੀ ਜਾਓ ਨਾ, ਉਹ ਬਾਹਰੋਂ ਗੇਟ ਬਾਹਰ ਤੁਹਾਨੂੰ ਅੰਦਰ ਤਾਂ ਐਂਟਰ ਕੀ ਕਰਨਾ, ਬਾਹਰੋਂ ਤੁਹਾਨੂੰ ਸਿਕਿਉਰਿਟੀ ਗਾਰਡ ਜਾਣ ਨਹੀਂ ਦਿੰਦੇ।
ਸਿਕਿਉਰਿਟੀ ਗਾਰਡ ਹੀ ਨਹੀਂ ਜਾਂਦਾ।
ਇਹ ਤਾਂ ਬਕਾਇਦਾ ਬਿਠਾ ਕੇ ਗੱਲਬਾਤ ਕਰਦੇ ਸੀ ਉਹਨਾਂ ਨਾਲ, ਮਿਲਦੇ ਸੀਗੇ, ਖੁਸ਼ ਹੁੰਦੇ ਸੀ।
ਧੰਨਵਾਦ ਜੀ। ਬਿਲਕੁਲ, ਇਹ ਸੀਗੇ ਡਾਕਟਰ ਲਲਿਤ ਸੂਦ, ਜਿਹੜੇ ਬਾਲੀਵੁੱਡ ਦੇ ਸੁਪਰਸਟਾਰ ਧਰਮਿੰਦਰ ਨਾਲ ਜੁੜੀਆਂ ਹੋਈਆਂ ਯਾਦਾਂ ਨੂੰ ਜਿੱਥੇ ਸਾਂਝਾ ਕਰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਜਿਹੜਾ ਵਾ ਉਹਨਾਂ ਦੇ ਨਾਲ ਜਿਹੜਾ ਵਾ ਹੁਣ ਬਿਤਾਏ ਪਲਾਂ ਨੂੰ ਯਾਦ ਕਰਕੇ ਭਾਵੁਕ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਇਹ ਸ਼ਖਸੀਅਤ ਜਿਹੜੀ ਆ ਹਮੇਸ਼ਾ ਦਿਲਾਂ ਦੇ ਵਿੱਚ ਵਸਦੀ ਰਹੇਗੀ। ਬੇਸ਼ੱਕ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਪਰ ਉਹਨਾਂ ਦੀ ਯਾਦਾਂ ਹਮੇਸ਼ਾ ਦਿਲਾਂ ਦੇ ਵਿੱਚ ਰਹਿਣਗੀਆਂ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਲ, charcha tv, ਲੁਧਿਆਣਾ।